ਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੇਚਿੰਗ ਦੀ ਜਾਂ ਵਾਲੀਆ ਸਨੇਚਿੰਗ ਬਜ਼ੁਰਗੋਂ ਤੋਂ ਜਾਂ ਦੂਸਰੇ ਔਰਤਾਂ ਤੋਂ ਇਦਾਂ ਦੀਆਂ ਵਾਰਦਾਤਾਂ ਹੋਈਆਂ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ ਦਹਿਸ਼ਤ ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੈ ਉਹਦੇ ਵਿੱਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:00 ਵਜੇ ਗੁੱਗੂ ਦੇ ਹਸਪਤਾਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ ਉਤੋਂ ਸਨੇਚ ਹੋਈ ਪਰ ਉੱਥੋਂ ਥੋੜਾ ਅਸੀਂ ਐਕਟਿਵ ਹੋਏ ਸੀ ਸੀਸੀਟੀਵੀ ਖੰਗਾਲੇ ਸਾਰੇ ਆਪਾਂ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਕੀਲਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਲੈਂਦੇ ਏਰੀਆ 'ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਦੇ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੇ ਮਤਲਾਕੇ ਟੀਮ ਵਰਕ ਸਾਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਦੀਆਂ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਹੀ ਇਸ ਕੰਦੇ ਕਿ ਭਈ ਇਹ ਕਰਨੀ ਹੀ ਕਰਨੀ ਹੈ ਟ੍ਰੇਸ ਕੁਛ ਹੋ ਜਾਵੇ ਉਹ ਟੀਮਾਂ ਬਣ ਗਈਆਂ ਦੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਪੇਸ਼ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਕਿਛ ਕੀਤੀ ਤੇ ਪੁੱਛਕਿਛ ਚ ਆਪਣਾ ਉਹਨੇ ਮੰਨੀਆਂ ਬਾਰਦਾਤਾ ਪੰਜ ਕਿਤੇ ਕਰੀਬ ਸਿਵਲ ਐਂਡੀਅਮ ਬਾਰਦਾਤਾ ਮੰਨੀਆਂ ਉਹਦੇ ਵਿੱਚ ਇੱਕ ਚੈਨੀ ਗਈ ਸੀ ਜੀ ਉਹਦੇ ਵਿੱਚ 2 ਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀਆ ਫਿਰ ਜਦੋਂ ਮਜੀਦ ਪੁੱਛ ਕੇ ਇਸ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਕਈ ਕਿ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਵੇ ਆ ਉਹਦੀ ਉਹਦੀ ਪ੍ਰੋਡਕਸ਼ਨ ਮੰਨ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਆ ਅਸੀਂ ਤੇ ਉਹ ਤੋਂ ਹੋਰ ਮਜਬੂਤ ਅਸੀਂ ਕਰਾਂਗੇ ਤੇ ਬਰਾਮਦਗੀ ਵੀ ਹੋਏਗੀ ਪੁੱਛਗਿਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖੱਬਤ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਜ ਜਾਂਦਾ ਜਿਸ ਦੇ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਟੀਵੇਟਿਜ਼ ਕਹ ਲਓ ਜਾਂ ਦੂਸਰ ਕਿ ਇਸ ਪਾਸੇ ਉਹਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਗੜੀ ਬੜੀ ਨਾਮੀ ਜੁਵਲਰਸ ਜਾਂ ਦੂਸਰੇ ਇਸ ਤਰੀਕੇ ਦਾ 1 2 1 ਕਾ 2 ਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾ ਤਰੇਸ ਹੋਈਆਂ ਵਾਰਦਾਤਾ ਇਹਦੇ ਵਿੱਚ 6 ਤੇ 5 11 ਵਾਰਦਾਤਾ ਤਰੇਸ ਹੋਈਆਂ ਜੀ ਦੋ ਜਿਹੜੇ ਪੜਿਆ ਜੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੋਏ ਸੀ ਤੇ ਫੈਮਿਲੀ ਤੇ ਇਹ ਵਿਲੇ ਹੀ ਨੇ ਜੀ ਸਿਆਣਾ ਬਟਾਲੇ ਕੀ ਕਰਦੇ ਸੀ ਕਿ ਆਹ ਨਹੀਂ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋ ਗਏ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਡਿਊਅਲ ਬਣੇ ਨਹੀਂ ਨਹੀਂ ਯਾਰ ਦੋਸਤ ਨੇ ਜੀ ਹਾਂ ਜੀ ਇਹ ਕਿਹੜਾ ਕਿਸ ਤਰ੍ਹਾਂ ਦਾ ਚੈਨਡਾ ਸ ਹੈ ਹਾਂ ਜੀ ਇਹ ਤੇ ਇਹ ਵੀ ਨਹੀਂ ਉਨੂੰ ਵੀ ਅਰੈਸਟ ਕਰਕੇ ਉਹ ਵੀ ਓਪਨ ਉਹਨੂੰ ਵੀ ਜ ਉਹ ਉਹਨੂੰ ਉਹਨੂੰ ਵੀ ਉਜਵਲਾ ਖੰਡਾ ਜੀ ਇਥੋਂ ਸ਼ਹਿਰ ਦੇ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥ्रू ਹੀ ਹੋਇਆ ਸੀ ਜਿਹੜਾ ਉਜਵਲਾ ਖੰਡਾ ਜੀ ਉਹ ਕਿੰਨੀ ਕੁ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ ਇਹ ਉਜਵਲਾ ਢੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਕੁਝ ਕਿਸੇ ਪਹਿਲੇ ਮੁਕਦਮੇ ਵਿੱਚ ਦੇ ਪੰਜ ਹੀ ਹੋਈਆਂ ਸੀ ਤੇ ਦੂਸਰੇ ਮੁਕਦਮੇ ਦੇ ਵਿੱਚ ਵੀ ਅਸੀਂ ਲਿਆ ਰਹੇਗੇ ਥੋੜੀ ਦੇਰ ਪਹੁੰਚਦੇ ਹਾਂ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ ਦਸ ਪਾਦੀ ਦੀ ਹੈ ਕਿ ਉਹ ਸਮਾਨ ਸਮਾਨ ਟੋਲਪਾਉ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ ਉਹ ਜਿਹੜੀ ਆਈ ਗੱਲ ਇੱਕ ਸਾਹਮਣੇ ਉਹ ਚੈਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਗੱਲ ਹੋਈ ਸੀ ਇਸ ਸਟ੍ਰੇਸ ਹੋਣਾ ਉਨੀ ਤੱਕ ਦੇ ਇਸ ਸੁਨਿਆਰੇ ਤੱਕ ਹਾਂਜੀ ਹਾਂਜੀ ਕਿੰਨੀ ਘੱਲ ਤੇ ਕਿ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਟੈਚਨਿੰਗ ਨੂੰ ਥੱਲ ਪੈ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਿਨੇਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਰੱਖਾਂ ਸੰਗਤ ਹੁੰਦੀ ਹੈ ਉੱਥੇ ਐਵੇਂ ਸਵੇਤਰ ਨੂੰ ਜਿਆਦਾ ਮੌਕਾ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨ ਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨੈਚਿੰਗ ਦੀ ਘਟਨਾ ਤੇ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਮੁੱਦੇ ਤੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਜੀ ਕਿੰਨੇ ਦਾ ਸਮਾਨ ਸਮਾਨ ਹੁਣ ਸੀ ਜੇ ਵੈਲਿਊਏਟ ਅ ਅੱਜ ਕੱਲ ਦੇ ਰੇਟਾਂ ਦੀ ਕਰੀਏ ਤੇ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਜੀ ਫਿਰ 11 ਤੇ ਉਹਦੇ ਚ ਵਾਲੀਆਂ ਹੋ ਗਈਆਂ ਤੇ ਵੀ ਚੰਨੀ ਹੋ ਗਈ ਡੇਢ ਤੋਲੇ ਦੀ ਤੇ ਕੱਲੀ ਚੰਨੀ ਸੀ ਜੀ ਹਾਂ ਜੀ